ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਅੱਜ ਦੀ ਵੀਡੀਓ ਆਪਾਂ ਪਿੰਡ ਬੀਹਲੀ ਤੋਂ ਕਵਰ ਕਰ ਰਹੇ ਹਾਂ ਜੀ। ਪਸ਼ੂਆਂ ਤੇ ਆਪਾਂ ਕੈਮਰਾ ਮਾਰ ਕੇ ਦਿਖਾਵਾਂਗੇ। ਘਰ ਦੇ ਪਸ਼ੂ ਆ ਬਾਈਆਂ ਕੋਲੇ, ਚੰਗੀ ਬਰੀਡ ਆ, ਜਦੋਂ ਇੱਕ ਅੱਧੀ ਵਿੱਚੋਂ ਤਿਆਰ ਹੋ ਜਾਂਦੀ ਆ ਸੇਲ ਕਰ ਦਿੰਦੇ ਆ। ਤੇ ਇਹਨਾਂ ਚੋਂ ਹੀ ਪਸ਼ੂਆਂ ਦੇ ਵਿੱਚੋਂ ਅੱਜ ਇੱਕ ਵੈੜ ਸੇਲ ਆ ਗਈ, ਗੱਲਬਾਤ ਬਾਈ ਨਾਲ ਕਰਾਵਾਂਗੇ। ਪਿੰਡ ਬੀਹਲੀ, ਜ਼ਿਲ੍ਹਾ ਕਿਹੜਾ, ਤਹਿਸੀਲ ਕਿਹੜੀ ਆ, ਸਾਰਾ ਕੁਝ ਪੁੱਛ ਕੇ ਦੱਸਾਂਗੇ। ਆ ਜਾਓ ਵੀਰੇ ਉੱਥੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਵੀਰੇ ਠੀਕ ਠਾਕ ਹੋ?
ਬਹੁਤ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਬਾਈ ਨੰਬਰ 98158 99710।
ਦੁਬਾਰਾ ਫੇਰ ਬੋਲ ਦਿਓ।
98158 99710।
ਪਿੰਡ ਜੀ ਆਪਣਾ?
ਪਿੰਡ ਬਾਈ ਬੀਹਲੀ, ਖੜਕ ਸਿੰਘ ਵਾਲਾ ਤੇ ਨੇੜੇ ਭਦੌੜ।
ਨੇੜੇ ਨਜ਼ਦੀਕ ਭਦੌੜ,
ਹਾਂ, ਤੇ ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਵੀਰੇ ਪਸ਼ੂ ਆਪਣੇ ਕਾਫੀ ਹਨ ਘਰੇ, ਤੇ ਨਾਲ ਖੇਤੀਬਾੜੀ ਦਾ ਸਹਾਇਕ ਧੰਦਾ ਹਨਾ, ਨਾਲੇ ਸਹਾਇਕ ਧੰਦਾ ਚਲਾਇਆ ਵਾ।
ਹਾਂ ਬਾਈ, ਹਾਂ ਘਰ ਖੇਤ। ਹਾਂਜੀ ਹਾਂ ਬਾਈ।
ਤੇ ਕਿਵੇਂ ਆ ਵੀਰੇ ਪਸ਼ੂਆਂ ਦਾ ਕੰਮ ਕਾਰ ਵਧੀਆ ਹੈਗਾ?
ਹਾਂ ਬਾਈ, ਪੂਰਾ ਵਧੀਆ ਬਾਈ, ਪੂਰਾ ਵਧੀਆ ਵਧੀਆ ਚੱਲ।
ਓਕੇ, ਲੇਬਰ ਦੀ ਥੋੜੀ ਸਮੱਸਿਆ ਆਉਂਦੀ ਹੈ ਨਾ ਕਿਤੇ।
ਲੇਬਰ ਦੀ ਸਮੱਸਿਆ ਆਉਂਦੀ ਹੈ ਬਸ ਗਲੀ, ਤੁਹਾਨੂੰ ਪਤਾ ਪੰਜਾਬੀ।
ਓਕੇ, ਤੇ ਤੁਹਾਡੇ ਕੋਲੇ ਹੋਣਗੇ ਘੱਟ ਤੋਂ ਘੱਟ 20 ਦੇ ਨੇੜੇ ਨਾਗ ਹਨਾ, ਤੇ ਉਹਨਾਂ ਦੇ ਵਿੱਚੋਂ ਫਿਰ ਹੁਣ ਇੱਕ ਸੇਲ ਅੱਜ ਕਰ ਰਹੇ ਹਾਂ।
ਹਾਂ ਬਾਈ ਵੀ ਬਸ ਬਾਈ ਜਿਵੇਂ ਕੋਈ ਪੈਦੀ ਨਿਕਲਦਾ ਹਨਾ, ਤਿਆਰ ਹੋ ਜਾਂਦਾ ਪਸ਼ੂ ਬਾਈ ਦੀ ਕੱਢ ਲਈ ਘਰ।
ਹਾਂ, ਵਿੱਚ ਨਿਕਲਦਾ ਤੇ ਨਾਲੇ ਤਾਂ ਆਪਣਾ ਘਰ ਦੀ ਜਿਹੜੀ ਕਬੀਲਦਾਰੀ ਸੈੱਟ ਹੋ ਜਾਂਦੀ ਹੈ ਨਾ, ਤੇ ਨਾਲੇ ਆਪਣਾ ਪਸ਼ੂ ਵਿੱਚੋਂ ਨਿਕਲ ਜਾਂਦਾ।
ਹਾਂ, ਕਬੀਲਦਾਰੀ ਦੇ ਵਿੱਚ ਸਮਝੋ ਨਾਲੇ ਪਸ਼ੂ। ਹਾਂ,
ਓਕੇ ਜੀ। ਤੇ ਵੀਰੇ ਕਦੋਂ ਸੂਈ ਹੈ ਇਹ?
ਇਹ ਬਾਈ ਪਰਸੋਂ ਹੱਥ ਨੇ ਸੂਈ ਆ ਪੰਜ।
ਪਰਸੋਂ ਹੱਥ ਨੇ ਸੂਪੀ। ਤੇ ਕਿਹੜਾ ਸੂਆ ਵੀਰੇ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ ਸੂੰਦੀ ਆ। ਤੇ ਵੀਰੇ ਕਿੰਨਾ ਦੁੱਧ ਦਿੱਤਾ ਹੋਇਆ ਪਹਿਲੇ ਸੂਏ ਦਾ?
ਇਹਨੇ ਪਹਿਲੇ ਸੂਏ ਬਾਈ 23-24 ਕਿਲੋ ਦੁੱਧ ਕੱਢਿਆ ਆਪਣੇ ਘਰੇ ਘਰ ਜਮਾਂ ਕੰਪਲੀਟ ਆ ਬਾਈ ਜੇਰ ਨਾਲ 23-24 ਕਿਲੋ।
ਤੇ ਵੀਰੇ ਜੇਰ ਜਮਾ ਕੰਪਲੀਟ ਆ, 23 ਤੋਂ 24 ਕਿਲੋ ਦੁੱਧ ਕੱਢਿਆ। ਐਤਕੀ ਆਪਾਂ ਕਿੰਨਾ ਕਹਿ ਕੇ ਦੇ ਦਾਂ, ਕਿਉਂਕਿ ਆਪਣੇ ਘਰ ਦੀ ਚੋਈ ਵੀ ਹੈ।
ਬਾਹਲਾ ਨਹੀਂ ਬਾਈ, 26-27 ਕਿਲੋ, 25 ਤੋਂ ਬਾਹਰ 25-26 ਕਿਲੋ। ਚਲੋ ਗਰਮੀ ਦੇ ਹਿਸਾਬ ਨਾਲ ਆਪਾਂ ਕਹਿ ਦਿੰਦੇ ਆ ਵੀ 25 ਕਿਲੋ ਦੇ ਆਰਾਮ ਨਾਲ ਕੱਢੂ ਦੁੱਧ ਬਾਈ।
ਬਾਕੀ ਤਾਂ ਵੀਰੇ ਮੈਂ ਦੇਖਣ ਵਾਲੇ ਭੈਣ ਭਰਾਵਾਂ ਨੂੰ ਕਹਿ ਰਿਹਾ, ਵੱਡੇ ਸਾਈਜ਼ ਦੀ ਆ ਵੈੜ, ਥਣ ਦੇ ਸਾਈਜ਼ ਤੁਹਾਨੂੰ ਨੇੜ ਤੋਂ ਚੈੱਕ ਕਰਾਵਾਂਗੇ, ਧਾਰਾਂ ਧੁਰਾਂ ਦੀ ਪ੍ਰੋਪਰ, ਤੇ ਬਾਕੀ ਤਾਂ ਕੁਆਲਿਟੀ ਵਾਲੀ ਵੱਛੀ ਆ।
ਨਾੜਾਂ ਨੂੰ
ਬਰੀਕ ਵਿੰਜ ਦੇਖੋ, ਮੋਟੀ ਵੀ ਰੱਸਾ ਪੈ ਅਰਗੀ ਆਉਂਦੀ ਹੈਗੀ। ਤੇ ਹਵਾਨਾ ਦੇਖੋ, ਆਪਾਂ ਅੱਗੇ ਪਿੱਛੇ ਦਾ ਹਵਾਨਾ ਤੁਹਾਨੂੰ ਦਿਖਾ ਦਿਆਂਗੇ, ਕੈਮਰਾ ਮਾਰਾਂਗੇ। ਤੇ ਮਾੜੀ ਮੋਟੀ ਸਵੈਲਿੰਗ ਭਾਲ ਹੈਗੀ ਆ ਹਜੇ ਹਨਾ, ਤੇ ਉਹ ਹੋ ਜਾਣੀ ਆ ਲੋਟ ਇੱਕ ਅੱਧੇ ਦਿਨ ਚ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ ਬਾਈ, ਮਾੜੀ ਮੋਟੀ ਭਾਲ ਤਾਂ ਹੁਣ
ਤੇ ਐਤਕੀ ਫਿਰ ਕਿੰਨਾ ਦੁੱਧ ਕੱਢ ਦੂ ਬਾਈ?
ਬਾਈ 25 ਕਿਲੋ ਮੰਨ ਕੇ ਚਲੋ, ਗਰਮੀ ਦੇ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਖੁੱਲ੍ਹਾ ਡੁੱਲਾ।
ਓਕੇ, ਖੋਲੋ, ਤੋਰਾ ਕਰਾ ਕੇ ਇਹਦਾ ਚੈੱਕ, ਤੋਰੋ ਮਾੜੀ ਜੀ ਬਾਹਰ ਨੂੰ।
ਹਾਂ ਖੋਲ
ਚੰਗੀ ਹੈ ਜੀ, ਸ਼ਾਈਨਿੰਗ ਫੁੱਲ, ਕੱਦ ਕਾਠ ਦਾ ਅੰਤ ਕੋਈ ਨਹੀਂ ਬੈਠਦਾ, ਕੁਆਲਿਟੀ ਪੂਰੀ ਫੁੱਲ ਆ ਜੀ।
ਥੱਲੇ ਵਾਲੀ ਖਾਲੀ
ਲਿਓ ਵੀਰੇ, ਬੱਚਾ ਤਾਂ ਖੜਾ ਰਹਿਣ ਦਿਓ।
ਗਾਂ ਖੋਲ।
ਸੂਆ ਦੂਜੇ ਹੀ ਆ ਨਾ ਵੀਰੇ?
ਹਾਂ ਬਾਈ ਹਾਂ, ਦੂਜਾ ਪਿਆ
ਓਕੇ, ਦੂਜਾ ਸੂਆ ਆ ਗਿਆ ਜੀ। ਕੁਆਲਿਟੀ ਮੂੰਹੋਂ ਬੋਲਦੀ ਹੈ ਜੀ, ਬਾਹਲੀਆਂ ਗੱਲਾਂ ਆਪਾਂ ਦੱਸਦੇ ਨਹੀਂ ਤੁਹਾਨੂੰ। ਆਹ ਦੇਖੋ ਜੀ, ਲੈ ਚਲੋ ਜੀ।
ਆ ਜਾ ਬਸ ਠੀਕ।
ਫੇਸ ਚੰਗਾ, ਬਾਕੀ ਚੰਗੀ ਫਾਰਮ ਵਾਲੀਆਂ ਵਹਿੜਾਂ ਚੋਂ ਵਹਿੜ ਆ ਗਈ ਜੀ। ਉਵੇਂ ਨਹੀਂ ਗੱਲ ਹੈਗੀ ਵੀ ਟੁੱਟੀ ਮਰੀ ਜੀ ਹੋਏ, ਵੱਡੇ ਸਾਈਜ਼ ਦੀ ਹੈਗੀ। ਆ ਦੇਖੋ ਜੀ, ਥਣ ਲੇਵਾ ਨੇੜ ਤੋਂ ਕਰੋ ਚੈੱਕ, ਮੋੜ ਲਿਓ ਜੀ ਬਸ।
ਦੁੱਧ ਇਹਨੇ ਵਾਕਈ ਪਾਉਣਾ, ਬਾਕੀ ਦਾ ਜਾਨ ਜਿੰਦ ਬਹੁਤ ਆ ਗਈ ਜੀ, ਗਰਮੀ ਨਹੀਂ ਇਹਨੇ ਮੰਨਣੀ।
ਆ ਲਿਆ।
ਆਹ ਦੇਖੋ ਜੀ, HF ਚ ਆ ਗਈ। ਆਹ ਦੇਖੋ ਜੀ, ਇਧਰਲੀ ਸਾਈਡ ਦੇ ਥਣ ਦੇਖੋ ਪ੍ਰੋਪਰ ਵੱਡੇ ਸਾਈਜ਼ ਦੀ।
ਅੰਦਰ ਲਿਆ।
ਮੈਂ ਫਿਰ ਤੁਹਾਨੂੰ ਦੁਬਾਰਾ ਬਾਰ-ਬਾਰ ਆਪਾਂ ਤਾਂ ਕਹਿ ਰਹੇ ਹਾਂ, ਹੈ ਵੱਡੇ ਸਾਈਜ਼ ਦੀ ਤਾਂ ਹੀ ਆਪਾਂ ਕਹਿ ਰਹੇ ਹਾਂ। ਤੇ ਬਾਕੀ ਦਾ ਹਵਾਨਾ ਕੋਈ ਟੁੱਟ ਮਾਨੀ, ਕੋਈ ਲੌਂਕ ਮਾਨੀ, ਇੱਕ ਨੰਬਰ ਕੰਪੈਕਟ ਅਡਰ ਹੈ ਜੀ। ਤੇ ਧਾਰਾਂ ਧੂਰਾਂ ਤੁਹਾਨੂੰ ਕਰਾ ਦਿੰਦੇ ਚੈੱਕ, ਕੁਆਲਿਟੀ ਪੂਰੀ ਫੁੱਲ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਵੀਰੋ, ਬੱਚਾ ਆਪਾਂ ਥੱਲੇ ਛੱਡ ਰਹੇ ਹਾਂ। ਤੇ ਬਾਈ ਹੁਣ ਫਿਰ ਬੌਲਾ ਕਿੰਨਾ ਗਏ ਥੱਲੇ ਰੈਡੀ ਵਾਲਾ?
ਬਾਈ ਹੁਣ ਮੰਨ ਕੇ ਚਲੋ ਜਿਵੇਂ ਕੱਲ 15-16 ਕਿਲੋ ਆਪਾਂ ਜਾਣੀ ਕਿ ਚੋਣੇ ਆ, ਸਾਰੀ ਨਹੀਂ ਖਾਲੀ ਕਰਦੇ ਸਾਡਾ।
ਸਟਾਰਟਿੰਗ ਹੈ ਨਹੀਂ 15-16 ਕਿਲੋ ਤੋਂ।
ਹਾਂ ਹਾਂ ਬਾਈ, 15-16 ਕਿਲੋ ਆ ਇਹਨੂੰ ਪਿਆ ਕੇ ਮੰਨ ਕੇ।
ਓਕੇ ਜੀ, ਓਕੇ ਓਕੇ। ਬਾਕੀ ਦਾ ਜੀ ਸਿੰਪਲ ਪਰਿਵਾਰ ਹੈਗਾ, ਕੋਈ ਉਵੇਂ ਵਪਾਰ ਦਾ ਕੰਮ ਨਹੀਂ ਹੈਗਾ, ਕੋਈ ਬਲ ਫੇਰ ਨਹੀਂ ਹੈਗਾ, ਜਿਵੇਂ ਆਪਾਂ ਕਹਿੰਦੇ ਉਵੇਂ ਵਿਚਾਰੇ ਬੋਲੀ ਜਾਂਦੇ ਆ। ਤੇ ਬਾਕੀ ਦਾ ਵੱਛੀ ਮਗਰ ਆ ਗਈ ਹਨਾ, ਤੇ ਟੀਕਾ ਥੋੜਾ ਜਿਹਾ ਕ੍ਰਾਸ ਚ ਭਰਤਾ ਹਨਾ ਵੀਰੇ।
ਲੈ ਪਾਣੀ। ਹਾਂਜੀ ਹਾਂ, ਬੱਚੀ ਬਾਈ ਡਾਕਟਰਾਂ ਦੇ ਆ ਯਾਰ, ਕਹਿਣੇ ਦਾ ਆਪਾਂ ਚੰਗਾ ਹੁੰਦੇ ਆ, ਕਈ ਵਾਰੀ ਕੋਈ ਉਹ ਤੋਂ ਹੀ ਗਲਤੀ ਕਿਵੇਂ ਹੋ ਗਿਆ ਹਨਾ।
ਓਕੇ, ਕਈ ਵਾਰੀ ਅਗਲੇ ਤੋਂ ਹੋ ਜਾਂਦਾ ਹੈ।
ਹਾਂ
ਤੇ ਵੱਛੀ ਬੜੀ ਚੰਗੀ ਸੀਗੀ, ਨਹੀਂ ਤਾਂ ਊਂ ਵੈਸੇ ਹੁਣ ਵੀ ਵੱਛੀ ਚੰਗੀ ਰਹੂ।
ਨਹੀਂ, ਬੱਚੀ ਚੰਗੀ ਰੂ ਬਾਈ, ਇਹੋ ਜਿਹੀ ਗੱਲ।
ਠੀਕ ਆ, ਕਿਉਂਕਿ ਗਰਮੀ ਝੱਲਣ ਦੇ ਕਾਬਲ ਵੱਛੀ ਬਣੂਗੀ। ਆਹ ਦੇਖੋ ਵੀਰੋ, ਬੱਚਾ ਆਪਾਂ ਬੰਨ ਰਹੇ ਹਾਂ, ਠੀਕ ਹੈ ਜੀ, ਕਰਿਓ ਚੈੱਕ। ਦੇਖੋ ਜੀ, ਆਹ ਦੇਖੋ ਜੀ, ਧਾਰਾਂ ਤੁਹਾਨੂੰ ਕਰਾ ਦਿਆਂ ਚੈੱਕ। ਇਹ ਮੂਹਰਲੇ ਥਣਾਂ ਦੀਆਂ ਧਾਰਾਂ, ਉਹ ਕੋਈ ਗੱਲ ਨਹੀਂ ਵੀਰੇ, ਦੋ ਦੋ ਧਾਰਾਂ ਕਰਾ ਦਿਓ ਚੈੱਕ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਇਹਨੂੰ। ਆਹ ਦੇਖੋ ਜੀ, ਕਿਉਂਕਿ ਆਹ ਦੇਖੋ, ਓਕੇ ਵੀਰੇ, ਬਸ ਠੀਕ ਆ, ਧਾਰਾਂ ਠੀਕ ਆ ਜੀ। ਬਾਕੀ ਤੁਸੀਂ ਆਪਦੀ ਤਸੱਲੀ ਆਪੇ ਆ ਕੇ ਕਰ ਲਿਓ। ਓਕੇ ਵੀਰੇ, ਬਸ, ਕਿਉਂਕਿ ਮਸ਼ੀਨ ਵੱਧ ਲਾਉਣੇ ਆ ਜੀ ਹੈ, ਤੇ ਊਂ ਵੀ ਖੜ ਜਾਂਦੀ, ਕੋਈ ਚੱਕਰ ਨਹੀਂ।
ਚੱਲ ਬਸ, ਹਾਂ ਮਸ਼ੀਨ। ਹਾਂ ਬਾਈ ਹਾਂ, ਜਿਵੇਂ ਮਰਜੀ ਆ ਦੇਖ ਲਓ, ਨਿਆਣਾ ਨੂਣਾ ਦਾ ਕੋਈ ਚੱਕਰ ਹੀ ਨਹੀਂ, ਜਿਵੇਂ ਮਰਜੀ
ਆਹ ਦੇਖੋ, ਠੀਕ ਆ ਵੀਰੇ, ਜਾਗਦਾ ਬੰਦਾ। ਆਹ ਦੇਖੋ ਜੀ, ਮੂਹਰਲੇ ਥਣਾਂ ਦੀਆਂ ਧਾਰਾਂ, ਮਗਰਲਿਆਂ ਚੋਂ ਮਾਰੋ ਜੀ ਦੁੱਧ,
ਮਗਰ ਦਾ ਚੋਂ ਮਾਰ ਦੇ,
ਬਾਲਟੀ ਨੇੜੇ ਕਰੋ।
ਨੇੜੇ ਕਰ ਲਾ ਬਾਲਟੀ। ਜਹਾਜ਼ ਵਾਲੀ ਬੈਠ ਦਾ ਹੁੰਦਾ ਬਹੁਤ।
ਓਕੇ ਜੀ, ਓਕੇ। ਤੇ ਵੀਰੇ ਆ ਜਾ, ਉੱਥੇ ਆ ਜਾ ਮਾੜਾ ਜਿਹਾ। ਤੇ ਕੀ ਡਿਮਾਂਡ ਆ ਗਈ ਬਾਈ ਇਹਦੀ, ਜਾਇਜ਼ ਵਾ ਲੈਣ ਦੇਣ?
ਡਿਮਾਂਡ ਬਾਈ ਇਹਦੀ ਯਾਰ 88,000 ਰੁਪਈਆ ਬਾਈ ਜੱਸ ਨੂੰ,
ਬਾਈ ਯਾਰ ਜਮਾ ਜਾਇਜ਼ ਤੇਰਾ ਰੇਟ ਆ ਹਨਾ।
ਜਮਾਂ ਜਾਇਜ਼।
ਤੇ ਆਫ ਕੈਮਰਾ ਵੀ ਬਾਈ ਨਾਲ ਪਹਿਲਾਂ ਗੱਲ ਹੋਈ ਆ, ਕਹਿੰਦਾ ਵੀ ਆਪਾਂ ਆਪਣੇ ਘਰ ਦੀ ਆ, ਕੋਈ ਨਹੀਂ ਆਪਾਂ ਹਿਸਾਬ ਨਾਲ ਦੇ ਦੇਣੀ ਆ। ਸੀਲ ਸਾਊ ਫੁੱਲ ਆ ਦੇਖੋ, ਤੇ ਧਾਰਾਂ ਧੂਰਾਂ ਪ੍ਰੋਪਰ ਆ, ਕੋਈ ਇਹੋ ਜਿਹੀ ਗੱਲ ਨਹੀਂ। 88,000 ਚ ਤੁਹਾਡਾ ਮਾਨਤਾਨ ਹੋ ਜਾਣਾ। ਪਿੰਡ ਬੀਹਲੀ ਜੀ, ਨਜ਼ਦੀਕ ਭਦੌੜ ਆ ਗਿਆ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਹਨਾ।
ਜ਼ਿਲ੍ਹਾ ਬਰਨਾਲਾ।
ਤੇ ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ। ਨੰਬਰ ਫੇਰ ਬੋਲ ਦਿਓ ਬਾਈ।
98158 ਜੀ, 99710।
ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ।